ਸਤਿ ਸ੍ਰੀ ਅਕਾਲ ਜੀ। ਲੱਗਿਆ ਭਾਈ ਵਾਢਾ ਲਾਤਾ ਅੱਜ ਬਰਸੀਨ ਨੂੰ, ਖਿੱਚਤਾ ਕੰਮ। ਮੈਂ ਹੁਣੇ ਵੱਢੂਗਾ ਤਾਂ ਹੀ ਹੋਣਾ ਹੇਠਾਂ ਤੇ ਇਹਨੇ, ਠੀਕ ਨੀ ਗੱਲ?
ਲੋ ਭਾਈ। ਹੂੰ
ਰੇਹ ਸੱਟਦੀ ਇਹਦੇ ਮਜਬੂਰੀ ਆ ਸ਼ਾਮ ਨੂੰ। ਹੁਣ ਵੱਢ ਕੇ ਥੋੜਾ ਜਿਹਾ ਯੂਰੀਆ ਪੈਰ ਪੈਰ ਖ
ਹੂੰ ਨਾ ਇਹਦਾ ਨਹੀਂ ਹੁਣ ਜਿੰਨਾ ਜਿੰਨਾ ਤੂੰ ਵੱਢੂਗਾ ਉਨਾ ਜ਼ਿਆਦਾ ਹੋਣਾ ਇਹਨੇ।
ਹਾਂ, ਉਹ ਤਾਂ ਹੈ ਉਹ ਹੈ ਹੁਣ।
ਉਹਦੇ ਵਾਲਾ ਕੰਮ ਇਹਦਾ ਵੀ ਜਿੰਨੀ ਰਾਤੀ ਫਿਰਨੀ ਉਹਦੇ ਗਾਣੇ ਜਿਹਦੇ ਉਸ ਤਰ੍ਹਾਂ ਲਾਦਾ ਉਹ ਦਾੜੀ ਮੁੱਛਾਂ ਦੇ ਉਸ ਤਰ੍ਹਾਂ ਲਾ ਲਓ ਬਈ, ਉਹ ਕੰਮ ਇਹਦਾ
ਹਾਂ ਹਾਂ ਤਾਂ ਠੀਕ ਹੈ ਗੱਲ, ਫਿਰ ਸੰਘਣਾ ਹੋਈ ਜਾਣਾ ਇਹਨੇ।
ਸੰਘਣਾ ਹੁੰਦਾ ਹੁਣ।
ਹਾਂ।
ਪਹਿਲੀ ਵਾਰ ਤਾਂ ਵੈਸੇ ਚ ਐ ਰਹਿੰਦੀ ਇੰਨੀ ਇੰਨੀ ਕੇ ਆ ਉਸ ਕ ਇਹਨੂੰ ਸ- ਸਰੋਂ ਮਾਰਾਂ ਦੀ ਬਰਸੀਨ ਨੂੰ ਇਹਦੀ ਖੁਰਾਕ ਵੱਧ ਆ ਨਾ ਵੀ ਇਹ ਵੱਢ ਹੋ ਗਿਆ ਸਰੋਂ ਗਈ, ਫੇਰ ਬਰਸੀਨ ਆਉਂਦਾ ਆਪਣੇ ਰੋਹ ਚ, ਫੇਰ ਚੌੜ ਕਰਦਾ ਪੂਰੀ ਇਹ।
ਪਹਿਲੀ ਬਾੜ ਵੱਢਣੀ। ਹਾਂ ਬਸ ਬਸ। ਹੋਰ ਹਾਂ ਚੱਲ ਹੁਣ ਇੰਨਾ ਹੈ ਵਿੱਚ ਮਾੜਾ ਮਾੜੀ ਚੱਲੀ ਜਾਣੀ ਹਰਿਆਈ ਵਧਣੀ ਹੋਆ ਹੁਣ ਹਰਿਆਈ, ਹੁਣ ਕਿਹੜਾ ਘਟਣੀ ਹੈ।
ਹੂੰ ਨਾ ਇਹ ਤਾਂ ਉਹ ਨਾਲੇ ਇਹ ਪਹਿਲੀ ਵਾਰ ਸਰੋਂ ਵਾਲੀ ਡੰਗਾਂ ਨੂੰ ਫਾਇਦੇਮੰਦ ਬਹੁਤ ਆ ਇਹ।
ਹੋਰ ਇਹਦੇ ਮੈਂ ਆਹੀ ਬੀਜੀ ਮੈਂ ਸੂ
ਬਸ
ਆਲਸੀ ਜੀ ਸਭ ਪਾਇਆ ਬੇਟ ਮੈਂ ਇਹਦੇ ਚ।
ਹਾਂ ਤਾਂ ਹੀ ਤਕੜੀ ਹੈ ਤਾਂ ਹੀ।
ਆਹ ਤਾਂ ਬਾੜ ਮੇਰੀ ਗੱਲ ਸੁਣ ਲੈ, ਇਹਦੇ ਕਰਕੇ ਪਹਿਲਾਂ ਹੋ ਜਾਣੀ ਆਹ ਜਿਹੜੀ ਚੀਜ਼ ਹੈ ਨਾ।
ਉਹ ਬਾਈ ਇਹਦਾ ਪੈ- ਆਪਾਂ ਯਾਰ ਹਰੇਕ ਸਾਲ ਵੱਢਦੇ ਆ, ਆਹੀ ਕੋ ਹੁੰਦਾ।
ਹਾਂ ਹਾਂ ਨਾ ਇਹ ਇਹਦੇ ਕਰਕੇ ਹੁਣ ਇਹਨੂੰ ਕਰਨ ਨੂੰ ਵੱਡਾ ਲੱਗ ਗਿਆ, ਬੀਜਿਆ ਪਤਾ ਇੱਕ ਦਿਨ ਦਾ ਹੀ ਆ।
ਪਹਿਲੀ ਵਾਰ ਛੋਟੀ ਵੱਢ ਹੁੰਦੀ ਆ, ਇਹ ਮੰਨ ਨਾ ਮੰਨ, ਠੀਕ ਨੀ? ਹਾਂ ਹਾਂ ਹੁਣ ਦੇਖ ਲੈ।
ਉਹ ਪਾਰਲਾ ਦੇਖ ਲੈ ਕਿੱਥੇ ਕਿ ਫਿਰਦਾ ਜਾਂ ਫੇ ਆਹ ਹੁਣ ਦੇਖ ਲੈ ਕਿੱਥੇ ਆ, ਹੈ ਕਿ ਨਹੀਂ?
ਹਾਂ ਹੂੰ।
ਫੇਰ
ਨਾਲੇ ਆਹ ਇੱਕੇ ਵਾਰ ਪੈਣੀ ਡੰਗਾਂ ਨੂੰ, ਫਿਰ ਮੁੜ ਕੇ ਬਰਸੀ- ਉਹਨੇ ਬਰਸੀਨੇ ਖਾਣਾ।
ਉਹ ਫੇਰ ਤਾਂ ਗਾਹਾਂ ਬਥੇਰਾ ਹੋਈ ਜਾਂਦਾ, ਬਥੇਰਾ ਹੋਈ ਜਾਂਦਾ ਹੁਣ ਇਹਦੇ ਬਾਅਦ ਇਹਦੇ ਬਾਅਦ
ਉਹ ਚਿੱਕਣਾ ਕਿਆ ਕਹਿੰਦੇ ਨੀ ਆਪਾਂ ਵੀ ਆਪਣਾ ਗਰਮੀਆਂ 'ਚ ਵੀ ਅੰਬ ਖਾਣਾ ਜ਼ਰੂਰੀ ਆ, ਅੰਬੀਆਂ।
ਬਸ ਬਸ।
ਉਦਾਂ ਹੀ ਫਿਰ ਡੰਗਰਾਂ ਨੂੰ ਇੱਕ ਵਾਰ ਸਰੋਂ ਪਾਉਣੀ ਪਾਉਣੀ ਪੈਂਦੀ ਆ ਵੀ ਜ਼ਰੂਰੀ ਹੈ।
ਹੋਰ ਨਾ ਨਾ ਠੀਕ ਆ ਬਾਈ, ਹੁਣ ਜੀਜ ਲੱਗਦਾ ਵੱਢਣੇ ਨੂੰ ਪਸੀਨ ਜਦ ਆ ਜਾਂਦਾ ਅਖੀਰ ਜੇ ਚ।
ਪਹਿਲੀ ਵਾਰ ਆ, ਪਹਿਲੀ ਵਾਰ ਤਾਂ ਬਹੁਤ ਬੰਦਾ ਐ ਖੁਸ਼ ਹੋ ਕੇ ਵੱਢਦਾ ਜਿੱਕਣਾ।
ਹਾਂ ਜਦ ਜਦ ਸਾਡਾ ਅਖੀਰ ਜੇ ਆ ਜਾਂਦਾ ਬਰਸੀਨ ਦਾ ਵੱਢਣੇ ਤਾਂ ਫੇਰ ਕਿਹੜੀ ਘਾਣ ਆਉਂਦੀ, ਸਭ ਮੁੱਕਦਾ ਹੀ ਨਹੀਂ, ਮੁੱਕਦਾ ਹੀ ਨਹੀਂ ਹੈਗਾ, ਮੁੱਕਦਾ ਹੀ ਨਹੀਂ ਹੈਗਾ।
ਹਾਂ ਫਿਰ ਹਾਂ ਇਹਨੂੰ ਇਹਨੂੰ ਛੱਡ ਯਾਰ, ਤੁਸੀਂ ਵੱਢ ਕੇ ਬਾਸ ਕਰ ਪਰ ਬਾਹ ਦੇ ਵਿੱਚ ਸਾਲਾ ਵਿੱਚ ਬਾਹ ਦੇ ਸਾਲਾ ਵਿੱਚ।
ਫੇਰ ਤਾਂ ਐਂ ਹੁੰਦਾ ਮੁੱਕਦਾ ਹੀ ਨਹੀਂ ਇਹ।
ਨਾਲੇ ਉਹਦਾ ਬ- ਬਾਕੀ ਤਾਂ ਦਾਅ ਸ਼ੁਰੂ ਹੋ ਜਾਣਾ ਕੰਮ, ਪਹਿਲੀ ਵੱਢ ਰਾਤੀ ਵਾਲੀ ਆਹ, ਇਹਦੇ ਬਾਅਦ ਦਾਅ ਚੱਲਣਾ।
ਆਹ ਹੋਰ ਅੱਛਾ ਮੂਲੀਆਂ ਦਾ ਜੰਮੀਆਂ ਕਿ ਆ ਡੌਲ ਪਰ ਸਗਮਲ ਨਹੀਂ ਇੱਕ ਵੀ ਜੰਮੀਆਂ ਡੌਲ ਪਰ, ਪਤਾ ਨਹੀਂ ਸਾਲਾ ਬੀਜ।
ਹਾਂ ਦੱਸ ਜਿਹੜਾ ਉੱਥੇ ਮੈਂ ਤਾਂ ਉਹ ਛਿੱਟਾ ਤਾ ਵਾ, ਦੇਖੀ ਕਿਹੜੇ ਹਿਸਾਬ ਨਾਲ ਜੰਮਿਆ ਵਾ ਕੰਮ ਉੱਥੇ।
ਹਾਂ ਹੂੰ ਆਹੋ ਸਾਲਾ ਬੀਜ ਬੂਜ ਦਾ ਫਰਕ ਨਿਕਲ ਜਾਂਦਾ, ਇਹ ਬੀਜ ਬੂਜ ਦਾ ਫਰਕ ਹੋ ਜਾਂਦਾ, ਹੋਰ ਕੁਝ ਨਹੀਂ।
ਇੱਧਰ ਪਾਣੀ ਲਾਉਣਾ ਤਾਂ ਮੈਂ ਖਾਧੀ ਛਾਲਗਾ ਮੂਲੀ ਇੱਕ ਦੋ।
ਹਾਂ ਹਾਂ
ਲੈ ਛਿੱਟਾ ਵਾਲਾ ਕੰਮ ਲੋਟ ਆ। ਮੈਂ ਕਿਹਾ ਨਹੀਂ, ਆਪਾਂ ਪਹਿਲਾਂ ਇੱਕ ਇੱਕ ਬੀਜ ਲਾਈ ਜਾਂਦੇ ਤੇ ਇੱਕ ਇੱਕ ਦਾਣਾ, ਉਹ ਤਾਂ ਫਿਰ ਬਾਈ ਬਹੁਤ ਲੰਬਾ ਕੰਮ ਆ।
ਹੋਰ ਹਾਂ ਹਾਂ
ਗਾੜੀ ਕਹਿੰਦਾ ਵੀ ਛਿੱਟੇ ਦੇ ਦੇ ਭਾਈ।
ਨਾ ਨਾ ਠੀਕ ਹੈ ਉਹ ਜਿਹੜਾ।
ਕਣਕ ਹੀ ਬੀਜਤੀ ਭਾਈ ਉੱਧਰ ਇੱਥੇ ਆ ਰੌਣੀ ਕਰਦਾ ਆਪਾਂ ਨੇ ਕੱਲ ਕੱਲ ਬੀਟ ਨਹੀਂ ਬਣੀ ਮੇਰੇ ਤੇ ਉੱਥੇ।
ਹਾਂ ਹਾਂ ਹਾਂ
ਮੈਂ ਗਿਆ ਸ਼ਾਮ ਨੂੰ, ਜਦ ਤੱਕ ਗਾੜੀ ਨੇ ਬੀਜ ਦਿੱਤੀ ਕਣਕ, ਮੈਂ ਇੱਧਰ ਪਾਣੀ ਲਾਉਣ ਤਾਂ।
ਕਿਹੜੀ ਉਹ ਜਿਹੜਾ ਰੌਣੀ ਕਰਿਆ ਪਤਾ ਰੀਤਾ।
ਹਾਂ ਹਾਂ
ਵਧੀਆ ਵਧੀਆ ਵਧੀਆ।
ਮੈਂ ਲੰਘ ਗਿਆ ਪਿਆ ਮੰਡ, ਫਿਰ ਮੈਂ ਲੰਘ ਗਿਆ ਉੱਥੇ ਨੂੰ ਰੋ- ਰੋਪੜ ਨੂੰ, ਮੇਰੇ ਆਉਣ ਦਾ ਬੀਜ ਤਾ
ਉਹ ਵਧੀਆ ਰਹੇ ਰੌਣੀ ਕਰਕੇ ਹੁਣ ਤੇ ਕਾਹ ਦਿਨ ਦਾ ਫਰਕ ਪਿਆ, ਸਾਢੇ ਪੰਜ ਸੱਤ ਦਸ ਦਿਨ ਦਾ ਫਰਕ ਪਿਆ।
ਉਸ ਵੀ ਨਹੀਂ ਯਾਰ, ਹ- ਹਲੇ ਵੀ ਹਲੇ ਵੀ ਬਹੁਤ ਟਾਈਮ ਹੈ ਆਸਮਾਨ ਨੂੰ, ਹਲੇ ਵੀ ਕਿੰਨਾ ਟਾਈਮ ਪਿਆ ਕਣਕ ਨੂੰ।
ਫੇਰ ਉੱਥੇ ਨਹੀਂ ਦੇਖੀ ਜਾਂਦੇ ਵੀ ਕਾ ਜੰਮਦੀ ਕਰ ਰਹੀ।
ਜਿਹੜੇ ਹਿਸਾਬ ਨਾਲ ਦੁਪਹਿਰ ਨੂੰ ਧੁੱਪਾਂ ਆ ਚ ਗਰਮੈਸ਼ ਪੂਰੀ ਹੈ ਟਾਈਮ, ਕਣਕ ਐ ਟੌਰ ਨਾਲ ਜਮੇ ਆਊਗੀ।
ਹਾਂ ਹੋਰ ਹਾਂ
ਇਹ ਕੌਣ?
ਹਾਂ ਵੀਰ ਕਰ ਵੀ ਆਇਆ।
ਲੇਜ਼ਰ।
ਲੇਜ਼ਰ ਕਰਕੇ ਆਇਆ ਤਾਂ ਉਹਦਾ ਜਾਂ ਫਿਰ ਉਹ ਹੁਣਾ ਨਹੀਂ, ਵਾਹੁਣਾ ਪੈਣਾ ਤਾਂ ਖੇਤ ਹੀ ਦਾ। ਆ ਗਿਆ ਕਰਕੇ ਉਹ ਆ ਗਿਆ।
ਕਿੰਨਾ ਟਾਈਮ ਹੋ ਗਿਆ ਇਹਨੂੰ? ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਲੱਖ ਹੋ ਗਏ ਉਹਨੇ ਭਾਈ ਦੋ ਘੰਟੇ। ਕਿੱਲਾ ਕੇ ਤਾਂ ਖੇਤ ਵਾਹੁਣੇ ਵਾਲਾ ਤਾਂ ਉਹ ਹੈ, ਬੂਟੇ ਵਾਲਾ ਤਾਂ।
ਚਲੋ ਵੱਢ ਫਿਰ ਆਪਾਂ ਉਹ ਇਹਦੇ ਬਾਅਦ ਉਹ ਕਰਦੇ ਆਂ, ਰੇਤ ਤਾਰਦੇ ਆਂ।
ਰੇ ਤਾਰਨਾ ਯਾਰ।
ਚਲੋ ਭਾਈ, ਨਾਲੇ ਅੱਜ ਹੋ ਗਈ, ਅੱਜ ਸ਼ੁਰੂਆਤ ਕਰਤੀ ਭਾਈ ਬਰਸੀਨ ਦੀ। ਬਰਸੀਨ ਦਾ ਪਹਿਲਾ ਵਾਢਾ ਲਾਤਾ ਭਾਈ ਆਪਾਂ ਨੇ।
ਲਾਤਾ ਵਾਢਾ। ਪੰਮੇ ਨੂੰ ਪੁੱਛਣਾ ਭੁੱਲ ਭੁੱਲ ਗਏ ਵੀ ਤੈਂ ਲਾਤਾ ਵਾਢਾ। ਪੰਮੇ ਨੇ ਮੇਰੇ ਤੇ ਪਹਿਲਾਂ ਬੀਜਿਆ ਵੈਦਾ ਐ। ਕੱਲ ਨੂੰ ਪੁੱਛੂਗਾ ਉਹਨੂੰ, ਕੱਲ ਨੂੰ ਪੁੱਛੂਗਾ।
ਆਉਣਾ ਹੀ ਸ਼ਾਮ ਨੂੰ ਛੇੜ ਲੈਣੇ ਕਿਤੇ ਨਹੀਂ ਹੈ।
ਆਹ ਖਾਦੇ ਆ ਵੀ ਹਿੱਟਦੇ ਨੂੰ ਵੀ ਤਾਂ ਵਾਢਾ ਲਾਇਆ ਵੀ ਤੇ ਪਹਿਲਾਂ ਵਾਢਾ ਲਾਤਾ, ਦੇਖ ਲੈ।
ਚੱਲ ਦੇਖਦੇ ਆ ਭਾਈ। ਲੈ ਭਾਈ, ਨਿਬੇੜਿਆ ਕੰਮ ਹੈ, ਬਹੁਤ ਛੇਤੀ ਨਿਬੇੜ ਕੇ ਆਇਆ।
ਨਵੇੜਿਆ ਆ ਜੀ। ਉਹ ਫਿਰ ਟਰੈਕਟਰ ਵੀ ਥਾਂ ਨਾ ਬਾਈ, ਖੇਤ ਬਹੁਤ ਖਰਾਬ ਤਾਂ ਇਹ ਤਾਂ ਕਿੱਤਾ ਚਾਰੇ ਟਾਇਰ ਉੱਪਰ ਚੱਕ ਹੋ ਜਾਂਦੇ ਤੇ ਇੰਨਾ ਭੁੱਜਦਾ ਥੱਲੇ ਉੱਚਾ ਨੀਵਾਂ ਹੋਇਆ ਤਾਂ ਬੂਟੇ ਵਾਲਾ ਖੇਤ ਆ ਬਹੁਤ।
ਹੂੰ ਫਿਰ ਛੇਤੀ, ਪਤਾ ਬਹੁਤ ਛੇਤੀ ਨਿਬੇੜਿਆ ਨੇ ਯਾਰ।
ਤੈਨੂੰ ਦੱਸਦਾ ਨਹੀਂ ਮੈਂ, ਬਹੁਤ ਇੱਕ ਖੇਤ ਨੂੰ ਚੌਰਸ ਖੇਤ ਨਹੀਂ ਤਾਂ ਹੈਗਾ। ਇਹਨੂੰ ਖਾਲੀ ਕਰਾਂਗੇ ਬੰਦੇ ਕੱਲ ਨੂੰ। ਕਿਹੜਾ ਹੈਗਾ, ਕਿਹੜਾ ਹੈਗਾ ਡੰਡਾ ਉਹ ਪਿਆ ਏ।
ਉਹ ਸ਼ਿਕੰਜਾ ਕਿੱਥੇ? ਸ਼ਿਕੰਜਾ ਤੇ
ਉਰੇ ਕੀ ਹੈ
ਪਾ ਫਿਰ ਭਾਈ
ਬੜਾ ਡੰਡਾ ਉਹ ਪਿਆ ਏ, ਸਕੰਜਾ ਪਾ ਲੈਂਦੇ ਆ ਉੱਥੇ ਨਹੀਂ ਸੀ ਉਹਨੂੰ ਕਹਿੰਦੇ ਖੋਲ ਕੇ ਦੇ ਆਹੋ ਉੱਥੇ ਖੋਲ ਕੇ ਰੇ ਪਾ ਲੈਂਦੇ।
ਅਜੇ ਕਿਹੜੇ ਥੋੜਾ
ਆਇਆ ਬਈ, ਕਰ ਲੋ ਬਾਹਮ, ਤੇਲ ਤੂੰ ਲਾ ਲਓ ਹੁਣ, ਗੰਨੇ ਦੀਆਂ ਪਰਚੀਆਂ ਆਉਣ ਲੱਗ ਜਾਣੀਆਂ, ਤੇਲ ਤੂੰ ਲਾ ਲਓ ਹੁਣ।
ਹਾਂਜੀ ਹਾਂਜੀ।
ਏ ਕਾਇਮ ਹੈ, ਕਾਇਮ ਹੈ ਜੀ, ਕਾਇਮ।
ਕਿਆ ਹੈ ਜੀ, ਕਿਆ?
ਲਓ ਉਧਰ ਜਾਦੇ ਜਾਦੇ ਲੈ ਬਈ, ਤੇਰੇ ਚੱਲ ਜੂ ਸਾਈ ਉਰੇ ਲਾ ਲਾ, ਉਰੇ ਨੂੰ ਇੱਥੇ ਲਾ ਲਾ। ਲਿਆ ਮਾਰਨਾ ਦੜ ਚੱਕ ਚੱਕ ਕੇ ਤੂੰ ਦੂਰ ਹੈ ਸਿੱਧਾ।
ਬਸ ਕਰ, ਬਸ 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 ਰਹਿਣ ਦੇ। ਕੈ ਟੋਟੇ ਲੱਦੀ ਇਹਦੇ ਚ ਹੈ? ਕਿੰਨੇ ਲੱਦਣੇ ਆ?
बीस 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 बापू,
ਤਿੰਨ ਗੇੜੇ ਲਾਉਂਗਾ।
दो घेरे।
ਹਾਂ, ਐਸੇ ਲੱਦ, ਉਹ ਗੜਬੜ ਕਰਦੀ ਆ ਹੁਣ।
इसमें बीस चलाता है बापू।
ਉਹ ਚਲੇ ਤੇ ਜਾਣੇ, ਲੋਡ ਲੋਡ ਕਰੂਗਾ ਤਾਂ ਹੀ ਹੈ ਨਾ।
हेलो, हाँ ना, अभी रुक जा, अभी सामान लोड करे, रुक, फोन करे
ਲੋਡ ਕਰਦੇ ਆ ਟਰੈਲੀ ਗਾੜੀ। ਕਿਹੜਾ ਕੌਣ ਹੈ? ਹੈ
अवधेश भाई।
ਇੱਥੇ ਸਿੱਧਾ ਇੱਥੇ ਆਹੀ ਕਿਹੜਾ ਉਹ ਫੋਨ ਕਰ ਲਾ। ਕਿੰਨੇ ਹੋ ਗਏ?
इधर ऊपर गिन लेंगे, बीस पाइए ना बाप।
ਹੈਲੋ, ਲੜਾ ਨਹੀਂ ਜਾਊਗਾ। ਮੈਂ ਕਿਹਾ ਲੜੇ ਨਹੀਂ ਜਾਊਗਾ।
नहीं नहीं।
ਲੈ ਪਾਗਲ ਹੋ ਗਿਆ।
ਹੈ ਕਿਆ ਪਤਾ, ਪਿੱਛੇ ਦੇ ਪਿਆ ਸਾਰਾ ਹੀ। ਪਿੱਛੇ ਦਾ ਮੁੰਡੇ ਇਹ ਛੱਡ।
ਸਾਡੀ ਮਾਰੇ ਨਹੀਂ ਆਇਆ ਹਲੇ।
ਉਹ ਆਇਆ ਤਾਂ ਮੁੱਕ ਗਿਆ ਬਾਈ। ਜਾਨ ਨੂੰ ਸਾਡਾ ਨੰਬਰ ਆਇਆ ਤਾਂ ਖਤਮ ਹੋ ਗਿਆ ਉਹ।
ਮੈਂ ਵੀ ਜਾ ਕੇ ਲਿਆਉਣਾ ਯਾਰ ਇਹ ਤਾਂ।
ਤੈਂ ਵੀ ਇਹ ਚੱਕਿਆ ਜਾਂ
ਮੈਂ ਚੱਕਿਆ ਤਾਂ ਖਤਮ ਹੋ ਗਿਆ, ਹੁਣ ਕਣਕ ਚ ਪਾਉਣਗਾ।
ਆਹੋ, ਪਹਿਲਾਂ ਕਣਕ ਵਾਲੀ ਚੱਕਣਾ ਤਾਂ ਚੱਕਿਆ ਸੀ ਹੁਣ ਆਹ।
ਥੈਲੇ ਘੱਟ ਦੇ, ਜਵਈ ਜਵਈ ਚ ਪੈ ਗਿਆ।
ਹਾਂ, ਲੈ ਬਈ, ਚੱਕ ਬਈ।
ਉਹ ਥੈਲੇ ਘੱਟ ਦੇ ਮੇਰੇ ਕੋਲ। ਮੈਂ ਵੀ ਹੁਣ ਉੱਥੇ ਲੈ ਕੇ ਆਉਂਗਾ ਫੌਜੀ ਕੋਲ ਦੇ।
ਵਾਹੋ,
ਇਹ ਹੁਣ ਕਣਕ ਚ ਸੋਮਵਾਰ ਦੇ ਬਾਅਦ ਕਣਕ ਚ ਰੇ ਪਾਉਣਾ।
ਹਾਂ, ਬੱਤ ਆਈ ਦੇ।
ਸੋਮਵਾਰ ਦੇ ਬਾਅਦ ਆਣਾ ਵੱਧ ਤੋਂ ਦੋ ਦਿਨ ਪਏ ਹਲੇ।
ਹਾਂ, ਬੱਤ ਆਈ ਤੇ ਗਿਰਨਾ। ਅਸੀਂ ਪਹਿਲਾਂ ਨਹੀਂ ਪਾਇਆ ਰੇ, ਅੱਧੇ ਤਾਂ ਪਹਿਲਾਂ ਪਾਉਂਦੇ ਆ, ਅਸੀਂ ਨਹੀਂ ਪਹਿਲਾਂ ਪਾਉਂਦੇ।
ਨਾਲੇ ਇਧਰ ਹੈਂ। ਨਹੀਂ ਨਹੀਂ, ਮੈਂ ਉਹ ਆਇਆ ਫਰਕ ਹੁੰਦਾ ਜ਼ਮੀਨ, ਜਿਹੜੀ ਜ਼ਮੀਨ ਚ ਉਹ ਆ
ਉਹਨਾਂ ਵੀ ਦੋ ਤਿੰਨ ਟੋਟੇ।
ਹੁਣ ਹਾਂ
ਡਾ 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 ਕਰਾ, ਉੱਥੇ ਪਹਿਲਾਂ ਪਾ ਕੇ ਫਾਇਦਾ। ਜਿਹੜੀ ਜ਼ਮੀਨ ਰੇਸਲੀ ਆ ਉੱਥੇ ਪਹਿਲਾਂ ਪਾ ਕੇ ਫਾਇਦਾ ਨਹੀਂ।
ਉਹ ਨਹੀਂ ਅੱਗੇ ਉੱਥੇ ਵੀ ਬਾਈ ਦਬਦੀ ਹੈ ਕਣਕ ਇੱਕ ਵਾਰੀ ਪਾਣੀ 'ਚ।
ਵੈਸੇ ਯਾਰ ਮੇਰੇ ਹਿਸਾਬ ਨਾਲ ਤਾਂ ਬਾਹਰ ਹਰੇਕ ਦਾ ਹੁਣ ਆਪਣਾ ਆਪਣਾ ਐਕਸਪੀਰੀਅੰਸ ਆ ਬਈ, ਬਾਅਦ ਚ ਪਾ ਵੀਰੇ ਯਾਰ।
ਹਾਂ, ਹੁਣ ਅਸੀਂ ਤਾਂ ਜਿਹੜਾ ਥੈਲਾ ਸਿੱਟਣਾ ਬਾਅਦ ਮੈਂ ਪਵੇ ਪੈਰ ਖੜੇ ਤੇ, ਹੁਣ ਜਿਹੜਾ ਆਪਾਂ ਨੇ ਬੂਸਟਰ ਸਿੱਟਣਾ ਕੋਈ,
ਹਾਂ ਹੂੰ
चलो बापू चलिए,
ਉਹ ਹੁਣ ਗੈਰ ਗਿਰ ਜਾਣਾ, ਠੀਕ ਹੈ ਨਾ?
ਹੂੰ ਮੇਰੇ ਹਿਸਾਬ ਨਾਲ ਤਾਂ ਬਈ ਪਾਵੇ ਬਈ ਬਾਅਦ ਚ ਪਾਵੇ ਭਾਈ, ਕੋਈ ਨਹੀਂ ਵਿਗੜਦਾ।
ਜਾਂ ਹੁਣ ਪੈਰ ਖੜ ਗਿਆ ਗੈਲੇ ਮਾਰ ਲਾ। ਹਾਂ, ਦੇਖਦਾ ਗਿਣਤੀ ਕਿੰਨੇ ਹੋ ਗਏ?
अभी चलिए ना, ये हो गया।
ਚਾਲੀ ਟੋਟੇ ਆ ਇਹ, ਹੁਣ ਵੀਹ ਵੀਹ ਆਉਂਗੇ ਤਾਂ ਆਉਣਾ ਇਹ ਲੋਕ। ਚਾਲੀ ਆ ਇਹ, ਗਿਣਤਾ ਕਿੰਨੇ ਹੋ ਗਏ?
तीन तीन छः
ਅੱਛਾ
ਆ ਜੂਰੇ ਜੂਰੇ ਗਿਣ ਲਾ।
सात आठ नौ दस ग्यारह बारह तेरह चौदह, अभी चौदह है बापू,
ਆ ਲੈ ਪੱਖੇ ਪਰ ਰੱਖਦਾ ਕੈਮਰਾ।
ਹੈ ਚੌਦਾਂ ਹੈ, ਚੌਦਾਂ ਦਸ ਆਏ, ਚਾਰ ਹੋ ਸੱਟ ਜੂਰੇ ਕਿਨੇ ਚੱਕ ਹੋਈ ਆਹੀ ਚੱਕ ਇਹਨਾਂ ਦਾ ਹੋ ਜਾਣਾ ਲਾਲ ਹੋ ਜਾਣਾ ਟਰੇਲਾ।
चौदह है अभी। हाँ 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 जुड़िए।
ਇੱਕ ਦਾ ਪਿੱਛੇ ਤੇ ਟਰੇਲਾ ਹੁਣ ਤਾਂ ਹੋਰ ਚਾਰ ਟੋਟੇ ਹੋਰ ਲੱਦਣੇ ਆ, ਫਿਰ ਵੀਹ ਵੀਹ ਚੱਲ ਜਾਉਂਗੇ ਦੋ ਵਾਰੀ।
ਹੂੰ ਆਓ ਠੀਕ ਹੈ, ਦੋ ਲਾ ਲਾ, ਦੋ ਗੇੜੇ ਮਾਰ ਲਾ।
ਹਾਂ, ਇੱਕ ਹੋਰ ਨਹੀਂ, ਇੱਕ ਹੋਰ ਨਹੀਂ। ਚੱਲ ਉਹ ਟੈਕਸੀ ਕਿੱਥੇ ਆ? ਟੈਕਸੀ ਉਹਦਾ ਪਿੱਛੇ ਆ।
ਸਤਿ ਸ਼੍ਰੀ ਅਕਾਲ ਜੀ।
ਬਿੰਦਰ ਪਹੁੰਚਿਆ ਭਾਈ।
ਚੱਲ ਜੀ।
ਅੱਜ ਵਧੀਆ ਕੰਮ ਕਰਤਾ ਅੱਜ,
ਲੈ
ਅੱਜ ਆਹੀ ਕੋ ਕਰਦੇ ਸਵੇਰ ਦੇ ਅਸੀਂ।
ਆਹ ਕੰਮ ਵਧੀਆ ਕਰਤਾ ਅੱਜ।
ਭਾਈ ਆਹੀ ਕੁਛ ਪਰ ਅੱਜ
ਹੂੰ ਉਦਣ ਉਧਰ ਪਾਣੀ ਛੱਡਿਆ ਵਾ, ਉਹ ਆਪਾਂ ਥੈਲਾ ਜਿਹਾ ਲਾਏ ਕਰ, ਥੈਲਾ ਫੇਰ ਵੀ ਨਾ ਚੋਈ ਜਾਂਦਾ ਵਿੱਚ ਨੂੰ ਮਾੜਾ ਮੋਟਾ।
ਹੂੰ
ਉਹ ਆ ਠੀਕ ਆ ਹੁਣ।
ਹਸ ਵੀ ਨੇ ਫੋਨ ਕਰਿਆ, ਕਹਿੰਦਾ ਯਾਰ ਵੀ ਮੇਰਾ ਖੇਤ ਗਿੱਲਾ ਹੋਇਆ ਨਾ, ਮੈਂ ਕਰਾ ਫੇਰਨਾ ਏ।
ਹੂੰ
ਫੇਰ ਆਪਣਾ ਮੈਂ ਕਿੰਨਾ ਕੁ ਰੋਕੀ ਜਾਵਾਂ, ਹਾਲੇ ਥੱਲੇ ਨੂੰ ਸੁੰਮੀ ਜਾਂਦਾ ਏ।
ਹੁਣ ਤਾਂ ਠੀਕ ਹੈ।
ਆਹ ਪੱਕਾ ਕੰਮ ਹੁੰਦਾ, ਇਹ ਕੰਮ ਪੱਕਾ ਹੈ ਹੁਣ।
ਹੈ ਇੱਥੇ ਵੀ ਲਾਤਾ ਗੋਲਾ ਆਹ।
ਨਾ ਵਧੀਆ ਕਰਿਆ,
ਹੁਣ ਆਹ ਅੱਠ ਇੰਚੀ ਇਹਨੇ ਕਿੱਥੇ ਨੇ ਵੀ ਨਹੀਂ ਜਾਣਾ, ਸਿੱਧਾ ਬਾਹਰ
ਠੀਕ ਹੈ।
ਕਰਤਾ ਹੁਣ ਤਾਂ ਅਸੀਂ ਅੱਜ ਪੱਕਾ ਪੈਂਚਰ ਲਾਤਾ ਉਰੇ।
ਜਾਊ। ਪੱਕੇ ਲਾਤੇ ਪੈਂਚਰ ਹੁਣ।
ਹੂੰ ਹੂੰ
ਅੱਜ ਮੋਟਰ ਪਾਈ ਉੱਥੇ ਵੀ ਕਰਕੇ ਆਏ ਸੈੱਟ ਸਾਰਾ।
ਉੱਥੇ ਡਰੀਵਲੀ ਉਹਦੇ ਉੱਪਰ ਰੱਖਦੀਆਂ ਏ।
ਅੱਛਾ, ਵਧੀਆ, ਉਹ ਬਹੁਤ ਵਧੀਆ ਹੋ ਗਿਆ।
ਹੈ ਡਰੀਵਲੀ ਉੱਪਰ ਰੱਖ ਕੇ ਥੱਲੇ ਟੋਟਾ ਪਾਇਆ ਦਾ ਉਹਦੇ।
ਉੱਥੇ ਤਾਂ ਪਾਣੀ ਬਿਨਾਂ ਵੀ ਔਖਾ ਤਾ।
ਲਾਹੌਰ ਵਿੱਚ ਚਲੇ ਜਾਂਦਾ ਪਾਣੀ ਯਾਰ, ਵਿੱਚ ਚੱਲ ਜਾਂਦਾ, ਝੂਠਾ ਮਾਰ ਜਾਂਦੀ ਸੀ।
ਹਾਂ ਹਾਂ, ਅੱਛਾ ਅੱਛਾ, ਬੰਦ ਕਰਦੇ ਤੇ। ਠੀਕ ਠੀਕ,
ਹੋਰ ਹੁਣ ਤੂੰ ਆਏ ਪਾਣੀ ਪੀ ਨਹੀਂ ਸਕਦਾ ਉਹਦਾ, ਇਕੱਠੇ ਮਾਰ ਚੱਠਾ ਹੁਣ ਖਰਾਬ ਹੀ ਹੁੰਦਾ।
ਹਾਂ ਖਰਾਬ ਹੁੰਦਾ ਵਾ।
ਫੇਰ ਅੱਜ ਇਹੀ ਕੰਮ ਕਰੇ ਅੱਜ ਮਿੱਤਰਾ, ਐ ਬਣਾਤੇ।
ਠੀਕ ਠੀਕ ਹੈ।
ਹੁਣ ਕਹਿੰਦਾ ਖੇਤ ਪਾਇਆ ਮੈਂ। ਹਾਂ ਠੀਕ ਆ ਹੁਣ ਤਾਂ, ਹੁਣ ਤਾਂ ਹੀ ਨੁਕਸ ਠੀਕ ਹੈ।
ਨਾ ਨਾ ਵਧੀਆ ਬਾਈ। ਹਾਂ ਹਾਂ, ਓਕੇ ਹੈ ਨਾ। ਨਾ ਨਾ, ਹੁਣ ਨਹੀਂ, ਹੁਣ ਠੀਕ ਹੈ ਨਾ।
ਹੁਣ ਤਾਂ ਸੈੱਟ ਹੈ ਹੁਣ ਤਾਂ ਉੱਧਰ ਨੱਕਾ ਲੱਗ ਜੇ ਕਰਨਾ, ਇੱਧਰ ਲੱਗ ਜੇ ਕਰਨਾ ਢੱਕਣਾ।
ਇਹ ਕਹਿੰਦਾ ਮੈਂ ਖੇਤ ਬਾਅਦ ਮਾ ਰੇਹ ਪਵਾ ਲਈ ਭਈਆਂ ਤੇ ਫਿਰ ਵਿੱਚ ਨੂੰ, ਠੀਕ ਨੀ ਗੱਲ?
ਨਾ ਠੀਕ ਹੈ। ਹਾਂ ਹਾਂ।
ਐਤਕੀ ਛਿਆਨਵੇਂ ਵਾਲੇ ਚ ਗੰਨਾ ਬੀਜ ਕੇ ਦੇਖੇ ਗਿਆ ਕਹਿੰਦਾ।
ਹੂੰ ਭਈ ਜਗੋਂ ਜਵੀ ਵੱਢ ਕੇ ਵਿਹਲੇ ਹੀ ਹੋਏ ਨੇ, ਸ਼ੰਕਰ ਨਹੀਂ ਬਸ ਫਿਰ ਉਹਨਾਂ ਦੇ
ਹਾਂ ਸ਼ੰਕਰਨਾ ਤੇ ਪਵਾ ਦੇਣਾ ਮੈਂ ਹੁਣ। ਲੇਜ਼ਰ ਮਾਰੂਗਾ ਇੱਕ ਅੱਧੇ ਦਿਨ ਮੈਂ ਇਹਦੇ ਚ, ਮੋਟਾ ਮੋਟਾ ਲੇਜ਼ਰ
ਇਹਨੂੰ ਲੇਜਰ ਮਾਰ ਕੇ ਰੇਹ ਪਾ ਦੇਣਾ ਜਿਹੜੇ
ਅੱਜ
ਮਾਰ ਕੇ
ਹੋਏ ਤਾਂ ਅੱਠ ਅੱਠ ਟਰੇਲੇ,
ਬਾਹ ਕੇ ਜੋ ਕੱਲੂ ਦੂਜੀ ਵਾਰ ਮਾਰਦੇ ਤੇ ਵੱਜ ਜਾਣਾ
ਨਾ ਹਵਾ ਲੱਗਣ ਦੇ ਹਲੇ।
ਚਾਰ ਚਾਰ ਅੱਠ ਅੱਠ ਟਰੇਲੇ ਤਾਂ ਹੋ ਜਾਣੇ।
ਬਸ ਫਿਰ।
ਅੱਠ ਟਰੇਲੇ ਕਿੱਲੇ ਵਾ ਥੋੜੇ ਆ ਦੇਸੀ ਦੇ ਤੇ ਹੈ ਕਿ ਨਹੀਂ?
ਬਹੁਤ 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 ਵਾਧੂ ਹੈ।
ਫਲ
ਉਹ ਥੋੜਾ ਜਿਹਾ ਬੋਦੇ ਜਿਹੀ ਆ ਖੇਤ ਬੂਟੇ ਬਾਟੇ ਲੱਗ ਜੂਗੇ।
ਨਾਲੇ ਹੋਰ ਹੈ ਇੱਕ ਪਰਾਲੀ ਵਿੱਚ ਵਾਹ ਹੋਈ ਵੀ ਮਾਂ,
ਹੋਰ ਹੈ।
ਟਰਾਲੀ ਸਾਰੀ ਉਹ ਵਿੱਚ ਆ, ਪਰ ਬਹਿ ਗਿਆ ਦੂਰ ਨੂੰ ਚੱਲਦਾ ਏ।
ਪਰਾਲੀ ਸਾਰੀ ਵਿੱਚ। ਅੱਛਾ।
ਨਵੇੜ ਦਾ ਕੰਮ ਇਹਨੂੰ ਕਾ ਸਾਨੂੰ ਪਤਾ ਲੱਗਦਾ ਜਦੇ ਬਾਹ ਦਿੰਦਾ ਏ।
ਹੂੰ ਹੂੰ ਹੂੰ
ਫਾਂਟ ਵੀ ਗੱਡੀ ਜਾਂਦਾ ਜੇ ਕਿਤੇ ਪੰਦਰਾਂ, ਇਹਨੂੰ ਇਹਨੂੰ ਪੰਦਰਾਂ ਫਲ ਚਾਹੀਦੇ ਬਾਈ।
ਹਾਂ ਹਾਂ ਪੰਦਰਾਂ।
ਇੱਕ ਤਾਂ ਇਹਦਾ ਚੱਕਰ ਆਏ ਆ ਵੀ ਜਿਹੜੇ ਹੁਣ ਤੇਰਾਂ ਆਏ, ਤੇਰਾਂ ਦੇ ਗਿਆਰਾਂ ਰਹਿ ਜਾਣੇ, ਦੋ ਦੋ ਚੱਕ ਹੋ ਜਾਣੇ ਉੱਪਰ ਪੰਦਰਾਂ ਨੂੰ।
ਹੂੰ ਹਾਂ, ਇਹ ਤਾਂ ਇਹਨਾਂ ਵੀ ਰਸਤੇ ਮਾ ਸੌਖਾ ਲੈ ਜਾਣਾ।
ਹਾਂ, ਸੌਖਾ ਰਹਿ ਨਾ ਰਸਤੇ ਮੈਂ ਇਹਦੇ ਮੈਂ ਉਈਓ ਡਰ ਲੱਗ ਜਾਂਦਾ, ਬੰਦਾ ਜਿੰਨਾ ਮਰਜ਼ੀ ਪਚਾਈ ਉਈਓ ਫਸ ਜਾਂਦਾ ਕੋਈ ਆ ਕੇ, ਹੈ ਕਿ ਨਹੀਂ?
ਹੂੰ ਹੂੰ ਹਾਂ, ਇਹ ਤਾਂ ਦੱਸਦੇ ਆ।
ਹਾਂ, ਚੱਲ ਦੇਖੂਗੇ ਹੌਲੀ ਹੌਲੀ।
ਆ ਜਾਣਾ ਲੋਟ।
ਹਾਂ, ਹੌਲੀ ਦੇਖਾਂਗੇ।
ਹੁਣ ਫਿਰ ਗੰਨਾ ਬੀਜ ਕੇ ਫਿਰ ਬੂਟੇ ਲਾਉਂਗੇ ਚ।
ਬੂਟੇ
ਠੀਕ ਆ।
ਪਪੂਲਰ ਹੀ ਲਾਉਣਾ ਐਤਕੀ ਤਾਂ।
ਨਾ ਨਾ ਵਧੀਆ ਫੂਲ ਉਰੇ ਰੇਤੇ ਚ।
ਬੂਟੇ ਲਾ ਕੇ ਇੱਥੇ ਲਾ ਲੈਣੇ, ਉੱਥੇ ਲਾ ਲੈਣੇ, ਸਾਢੇ ਚਾਰ ਕਿੱਲੇ ਲਾ ਲੈਣੇ।
ਹੂੰ ਠੀਕ ਆ। ਅੱਛਾ, ਮੰਦਾ ਕਰੂੰਗੇ ਬੂਟਿਆਂ ਦਾ।
ਬੰਦਾ ਸਾਲਾ ਸਾਲੇ ਕੇ ਸਾੜੇ ਨਾਲ ਕਿਆ ਹੋਣਾ। ਉਹ ਪੱਟ ਵੀ ਬਥੇਰੇ ਹੁੰਦੇ ਯਾਰ।
ਹਾਂ, ਪਟਾਈ ਬਹੁਤ ਹੁੰਦੀ ਹੈ।
ਐਸੋ ਚੁਤਾਲੀ ਹਜ਼ਾਰ ਦੀ ਤਾਂ ਛੇਟੀ ਬੁੱਕ ਕਰਾਈ ਬੈਠਾ,
ਅੱਛਾ।
ਉਹ ਇੱਕ ਪਾਸੇ ਤਾਂ ਲੱਗ ਕਹਿੰਦੇ ਤਾਂ ਲੱਗੂਗੇ ਆਪਣੀ
ਚੁਤਾਲੀ ਹਜ਼ਾਰ ਰੁਪਏ ਦੀ ਬੜੀ
ਹਾਂ,
ਮੈਂ ਕੂਲਰ ਲਾ ਕੇ ਠੇਕੇ 'ਤੇ ਲਾਉਂਗੇ ਹੋਰ।
ਇਹ ਤਾਂ ਹੈ।
ਇੱਕ ਪਾਸੇ ਤਾਂ ਹੋਊਗੇ ਆਪਣੀ ਤੇ ਤਾਂ ਵਿਹਲੇ ਹੋਊਗੇ, ਠੀਕ ਨੀ ਗੱਲ? ਆਪਣੀ ਮੈਂ ਬੂਟੇ ਹੋਊਗੇ।
ਨਾ ਬਣੀ ਜ਼ਮੀਨ 'ਚ ਸਾਰੀ ਚ ਬੂਟੇ ਲਾ ਦੇਣੇ।
ਤੇਰਾ ਨਾ ਪਟਾਈ ਬਹੁਤ ਹੁੰਦੀ ਹੈ ਪੂਰੀ।
ਪਟਾਈ ਬਥੇਰੀ ਯਾਰ। ਮੇਰੀ ਗੱਲ ਸੁਣ ਲੈ, ਹੁਣ ਅਗਲਾ ਦੇਖਦਾ ਆਪਣਾ ਕਰਜ਼, ਕੋਈ ਵਿਆਹ ਸ਼ਾਦੀ ਧਰੀ ਕਿਸੇ ਨੇ, ਅਗਲਾ ਮੋਟੇ ਨਹੀਂ ਦੇਖਦਾ, ਅਗਲਾ ਕਹਿੰਦਾ ਪਟਾਓ ਫਲਿਆਂ ਨੂੰ, ਪਟਾ ਕੇ ਵਿਆਹ ਕਰੋ, ਠੀਕ
ਹਾਂ ਹਾਂ, ਹੁਣ ਨਹੀਂ ਦਿਖਦਾ। ਬਸ ਬਸ ਬਸ, ਇਹ ਤਾਂ ਹੈ।
ਹਾਂ, ਦੁਬਾਰੇ ਲਾ ਜੂਗੇ।
ਨੀ ਗੱਲ? ਦੁਬਾਰਾ ਲੱਗ ਜੂਗੇ, ਠੀਕ ਨੀ ਗੱਲ?
ਹੂੰ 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 ਹਾਂ, ਸਹੀ ਗੱਲ ਹੈ।
ਅਗਲਾ ਤਿੰਨ ਸਾਲ ਦੇ ਨੂੰ ਲੱਗਿਆ ਵਾ ਪੱਟਣ ਲੱਗ ਪਾ ਤਾਂ ਹੁਣ ਚੌਥੇ ਵਾਰ ਅਗਲਾ ਪਟਾਇਆ ਦਿੰਦਾ, ਪੰਜ ਮਤਾ ਕੋਈ ਆਉਣ ਦਿੰਦਾ।
ਕੋਈ ਉਹ ਕੋਈ ਉਹ ਕੋਈ ਉਹ ਹੂੰ ਹੂੰ
ਫੇਰ ਜੇ ਬੂਟਾ ਵਧੀਆ ਚੱਲਿਆ ਵਾ ਫੇਰ ਕਿਆ ਛੱਡਦਾ ਕਿ ਬੂਟਾ, ਫਿਰ ਅਗਲਾ ਕਹਿੰਦਾ ਪਟਾਓ ਇਹਨੂੰ ਹੋਰ ਲਾ ਲੂੰਗਾ।
ਹਾਂ, ਆਪਣੇ ਥੋੜੀ ਆਹ ਧਰਤੀ ਜਿਹੜੀ ਆ ਰੇਤੇ ਜਾਂ ਥੋੜੀ ਘੱਟ ਫੜਦੀ ਹੈ ਬੂਟੇ ਨੂੰ, ਬਾਕੀ ਆਪਣੇ ਪਿੰਡ ਦੇ ਪਰ।
ਇਹਦੇ ਪਤਾ ਇੱਥੇ ਪਤਾ ਕਿਆ ਥੱਲੇ ਰੇਤਾ ਉਰੇ ਥੱਲੇ ਦੇਖੀ ਤੂੰ ਕੱਢ ਕੇ, ਤੂੰ ਬਰਮਾ ਪਾ ਲਈ ਥੱਲੇ ਤੇ ਚਿੱਟਾ ਰੇਤਾ ਨਿਕਲਣਾ।
ਹਾਂ, ਰੇਤਾ ਥੱਲੇ ਬਹੁਤ ਦਿਖਦਾ ਹੀ ਆ, ਚਿੱਟਾ ਚਿੱਟਾ ਖੜ ਮੈਂ ਦੇਖ ਲਿਆ, ਰੇਤਾ ਹੀ ਦਿਖਦਾ।
ਉਹੀ ਤੈਨੂੰ ਮੈਂ ਦੱਸਦਾ, ਉਹ ਚਿੱਟਾ ਰੇਤਾ ਥੱਲੇ, ਉਹ ਧਰਤੀ ਜ਼ਿਆਦਾ ਫੜਦੀ ਰੌਤਾਂ ਵਾਲੀ ਜ਼ਮੀਨ।
ਹਾਂ ਹਾਂ, ਉਹ ਜ਼ਿਆਦਾ ਫੜ ਉੱਧਰ ਰੇਤਾ ਨਹੀਂ ਹੈਗਾ ਨੇੜੇ।
ਹਾਂ, ਉਹ ਜ਼ਿਆਦਾ ਫੜਦੀ ਹੈ। ਪਿੰਡ ਵੀ ਮਹਾ ਪਾਣੀ ਲਾਏ ਤਾਂ ਹੀ ਆ ਵੀਰ ਪਰਸੋਂ ਨੂੰ।
ਹੂੰ, ਆਹ ਜ਼ਮੀਨ ਹੈ ਵਧੀਆ ਪਰ ਪਰਨੀ ਜੀ ਇਹ ਗੰਨਾ ਗੁੰਨਾ ਜੀਰੀ ਜੀਰੀ ਬਹੁਤ ਨੇ।
ਹਾਂ, ਨਹੀਂ ਜਿਹਨੂੰ ਗਿੱਲੀ ਗਿੱਲੀ ਛੇੜ ਲਾ, ਸੁੱਕੀ ਛੇੜ ਲਾ, ਇਹਨੂੰ ਕੋਈ ਫਰਕ ਨਹੀਂ ਹੈਗਾ।
ਹਾਂ, ਉਹੀ ਜੋ ਰਹਿਣਾ ਇਹਨੇ।
ਕੋਈ ਕਿਹੜਾ ਡਲਾ ਪੈਣਾ ਕੋਈ।
ਹੂੰ,
ਧੁਰ ਬੁਰੀ ਨਹੀਂ ਹੈਗੀ ਹੁਣ ਤਾਂ ਦੋ ਕਰੋੜ ਵਾਲੀ ਹੈ ਇਹ।
ਰੇਟ ਬਥੇਰਾ ਯਾਰ ਰੋਡ ਦਾ,
ਦੋ ਕਰੋੜ ਵਾਲੀ ਆ ਸੜਕ ਦੇ ਸਿਰ ਪਰ।
ਰੋਡ ਦੇ ਨਾਲ ਲੱਗਦੀ ਹੈ।
ਹਾਂ ਹਾਂ, ਉਹਦਾ ਦੋ ਕਰੋੜ ਵਾਲੀ ਆ ਇਹ।
ਮੈਂ ਰੋਡ ਦੇ ਨਾਲ ਲੱਗਦੀ ਹੈ।
ਉਹ ਤਾਂ ਇਹ ਰੇਤਾ ਹੈ ਜਾਂ ਕੁਝ ਵੀ ਹੈ ਹੈ ਕਿ ਨਹੀਂ?
ਹਾਂ
ਹਾਂ,
ਨਾ ਆਲੂ ਵਾਲੀ ਜ਼ਮੀਨ ਹੈ ਇਹ, ਆਲੂ ਬਹੁਤ ਹੋਊਗਾ ਸਾਲਾ ਉਰੇ,
ਆਲੂ ਉਰੇ ਲਾਏ ਕਰਦੇ ਤੇ ਪਹਿਲਾਂ,
ਹੂੰ ਹੂੰ
ਆਲੂ ਬਹੁਤ ਹੋਊਗਾ।
ਆਲੂ ਲਾਏ ਤੇ ਉਰੇ ਆ ਲਾ ਦਿੰਦੇ ਤੇ ਪਹਿਲਾਂ।
ਹੂੰ,
ਨਾਲੇ ਉਰੇ ਯਾਰ ਕਲੋਨੀ ਕੱਢਦੇ ਉਰੇ, ਦੇਖ ਤਾਂ ਟੈਂਕੀ ਕੋਲ ਹੈ, ਰੋਡ ਕੋਲ ਹੈ,
ਲਾ ਕਲੌਂਦੀਆਂ ਕੱਢ ਦੇ ਉਰੇ।
ਹਾਂ, ਕੋਲ ਆ ਟੈਂਕੀ ਪਾਣੀ ਨੂੰ, ਟੋਬਾ ਵੀ ਚਾਹੀਦਾ ਕਲੋਨੀ ਨੂੰ, ਟੋਬਾ ਕਿੱਥੇ ਪੱਟੂ?
ਹਾਂ, ਲਾਈਟ ਸਾਰਾ ਕੁਛ ਕੋਲ ਹੈ। ਭਾਤੀ ਉਰੇ।
ਟੋਬਾ ਵੀ ਚਾਹੀਦਾ।
ਇਹ ਤਾਂ ਹੈ।
ਕਲੋਨੀ ਤਾਂ ਪਾਸ ਹੁੰਦੀ ਜਦੋਂ ਪਾਣੀ ਦਾ ਨਿਕਾਸ ਹੋਵੇ ਤਾਂ ਕਲੋਨੀ ਪਾਸ ਹੁੰਦੀ ਆ।
ਹਾਂ।
ਬਿਜਲੀ ਦੇ ਖੰਭੇ ਲੈਣ ਮਾ ਚਾਹੀਦੇ ਆ, ਫੇਰ ਉਹਨਾਂ ਨੂੰ ਪਤਾ ਹੈ ਵੀ ਅੱਗੇ ਵਾਲੇ ਤਾਂ ਕਿਹੜਾ
ਹੂੰ
ਲੈ ਕਲੌਂਦੀ ਵੀ ਕੱਢਤੀ, ਮੈਂ ਕਲੋਨੀ ਕੱਢਤੀ ਬਸ
ਕਰਨਾ ਕੰਮ ਹੈ।
ਹੋਰ
ਹੁੰਦਾ।
ਕੱਟਦੀ
ਕਲੋਨੀ ਉਹ ਵੀ ਬਾਤ।
ਹੂੰ
ਕਲੋਨੀ ਤਾਂ ਕੱਟੇ ਹੋਈ ਵੀ ਆ, ਦੇਖ ਤੇ ਕਬੂਤਰ ਨੂੰ ਕਰਦੇ, ਇੱਕ ਤਾਂ ਇੱਧਰ ਨੂੰ ਕਰਦੇ, ਕਲੋਨੀ ਕੱਟ ਹੋ ਗਈ ਨੂੰ ਕਿਆ
ਹਾਂ,
ਹੂੰ
ਟੈਕਸ ਵੀ ਲਾਉਣਾ ਪੈਣਾ ਗਵਰਨਮੈਂਟ ਨੂੰ ਫਿਰ ਕਲੋਨੀ ਦਾ, ਇਹਨਾਂ ਦਾ
ਹੂੰ।
ਥੋੜਾ ਜਿਹਾ।
ਇੱਕ ਨਹੀਂ ਦੇਣਾ ਆਪਣਾ। ਚੱਲ ਭਾਈ
ਉਹ ਕੋ ਤੁਸੀਂ ਲੇਜ਼ਰ ਕਰਕੇ ਰੇਹ ਪਾਉਣ ਦੀ ਕਰੋ, ਗੰਨਾ ਬੀਜੀਏ ਆਪਣਾ ਬੂਟੇ ਲਾਈਏ।
ਹਾਂ, ਗੰਨਾ ਬੀਜੀ ਹੈ।
ਹਾਂ,
ਮੈਂ ਤਾਂ ਰੇਟ ਬਹੁਤ ਭਾਈ ਸੜਕ ਦੇ ਸਿਰ ਤੇ ਤਾਂ ਬਹੁਤ ਰੇਟ ਹੋ ਗਿਆ, ਜਿੱਥੇ ਮਰਜ਼ੀ ਦੇਖ ਲਈ ਤੂੰ।
ਨਾ ਨਾ ਸੜਕ ਦੇ ਸਿਰ ਪਰ ਤਾਂ ਹੈਗੀ ਹੈ। ਹੂੰ ਹੂੰ
ਆ ਲੰਘ ਗਿਆ ਬਾਈ ਰੋਡ।
ਸੱਤਰ ਲੱਖ ਰੁਪਏ ਦਾ ਕਿੱਲਾ ਹੋਊ ਕੋਈ ਸਿਰ ਤਾਂ।
ਇਹ ਆ ਵਾ।
ਹਰਵਿੰਦਰ ਲੱਗਦਾ ਕਿੱਥੇ ਉਹ ਜੈਸ ਵਾਲੇ ਜ਼ਮੀਨ ਹੈ, ਨੱਬੇ ਲੱਖ ਰੁਪਇਆ ਕਹਿੰਦਾ ਮਿਲਦਾ ਹੁਣ।
ਹਾਂ ਫੇਰ
ਪਰਸੋਂ ਕਹਿੰਦਾ ਮੈਨੂੰ, ਕਹਿੰਦਾ ਜ਼ਮੀਨ ਦੇਖ ਕੇ ਰੱਖੋ। ਮੈਂ ਕਿਹਾ ਇੱਧਰ ਕਿਹੜਾ ਘੱਟ ਆ ਹੁਣ
ਹਾਂ ਹਰੇਕ ਪਾਸੇ ਵਧੀਆ ਜਾਂਦਾ
ਆਪਣੇ ਵੀ ਰੇਟ ਬਹੁਤ ਹੋ ਗਿਆ,
ਹੈ?
ਫਿਰ ਤਾਂ।
ਰੇਟ ਬਹੁਤ ਹੋ ਗਿਆ ਆਲੇ ਦੁਆਲੇ ਹੁਣ ਸਾਰੇ ਕਿਤੇ ਰੇਟ ਆ।
ਕਹਿੰਦਾ ਨੱਬੇ ਲੱਖ ਰੁਪਏ ਨੂੰ ਫੋਨ ਆਉਂਦੇ ਹੁਣ। ਮੈਂ ਜੇ ਨੱਬੇ ਦਿੰਦੇ ਫਿਰ ਤਾਂ ਕਰੋੜ ਰੁਪਏ ਗਿਆ।
ਹਾਂ ਚੱਲ ਸਾਡੇ ਵੀ ਨੱਬੇ ਹੋਣੇ ਵਾਲਾ ਹੀ, ਫਿਰ ਤਿਆਰੀ ਉਹ ਹੈ।
ਆਪਣੇ ਵੀ ਹੋ
ਮਾਵੇ ਵੀ ਤਿਆਰੀ ਹੋਇਆ, ਸੱਠ ਸੱਤਰ ਤਾਂ ਹੋਇਆ
ਹਾਂ
ਗਿਆ, ਹੋ ਗਿਆ ਬਸ
ਪਈ ਆ ਹੋ।
ਹੋ ਹੋ ਜਾਣਾ ਹੋ ਜਾਣਾ ਛੇਤੀ।
ਹੋ ਗਿਆ।
ਹਾਂ ਪਰ ਜਾਊਂਗਾ ਕਿੱਥੇ ਨੂੰ ਬਾਈ, ਜਿਹੜੀ ਹੈਗੀ ਸਾਂਭ ਲਓ ਬਸ,
ਹਾਂ ਹਾਂ
ਜਿਹੜੀ ਹੈਗੀ ਸਾਂਭ ਲਓ ਬਸ।
ਹੋਰ ਪਾਸੇ ਵੀ ਨਹੀਂ ਮਿਲਣੀ।
ਹੂੰ
ਠੀਕ ਨੀ? ਇੱਥੇ ਸਾਲੀ ਖਾ ਵੀ ਕਣਕ ਹੋਣੀ, ਸੱਤੇ ਚੌਲ ਖਾ ਵੀ ਨਹੀਂ ਹੋਣੇ।
ਹਾਂ
ਇਹ ਤਾਂ ਠੀਕ ਹੈ ਗੱਲ, ਕਣਕੇ ਖਾ ਹੋਣੀ ਸੱਤ ਦਾ। ਹਾਂ ਹੁਣ ਪੰਜਾਬ ਇਹ ਸਭ ਤੋਂ ਵੱਧ ਕਣਕ ਖਾਂਦਾ, ਹੋਰ ਪਾਸੇ ਚੌਲ ਚੱਲਦੇ ਇੱਕ ਟਾਈਮ, ਦੋ ਟਾਈਮ ਵੀ ਚੱਲਦੇ ਹੋਣਗੇ।
ਹੂੰ ਪੰਜਾਬ ਚੌਲ।
ਇੱਥੇ ਇੱਕ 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 ਡੰਗ ਚੌਲ ਖਾ ਲਾ, ਸਾਲੀ ਅੱਧੇ ਘੰਟੇ ਬਾਅਦ ਭੁੱਖ ਲੱਗ ਜਾਂਦੀ ਆ।
ਹੂੰ ਹੂੰ ਇਹ ਤਾਂ ਹੈ।
ਫੇਰ ਬੈ ਦਾ ਘਰ
ਨਹੀਂ ਨਹੀਂ ਮੇਰੇ ਹਿਸਾਬ ਨਾਲ ਪਾਣੀ ਹੋਰ ਲਾ ਦੀ ਇੱਕ, ਹੁਣ ਤਾਂ ਨੇੜੇ ਜਿਹੇ ਆ ਗਏ ਹਨਾ।
ਇਹਨੂੰ ਕਿਆ ਸਾਲੇ ਰੇਤੇ ਨੂੰ ਰੋਜ਼ ਭਰੀ ਜਾਂਦਾ।
ਹਾਂ ਹਾਂ ਅੱਛਾ
ਅਸੀਂ ਛੱਡਿਆ ਵਾ ਝੱਲੀਆਂ ਅੱਜ, ਫੇਰ ਛੱਡਤਾ, ਗਿੱਲਾ ਹੀ ਦਾ ਫੇਰ ਛੱਡਤਾ।
ਚੱਲਦੀ ਆ ਹੁਣ।
ਹੁਣ ਤਾਂ ਹੋ ਗਏ ਤਿਆਰੀ ਜੀ ਮਿਲਦੀ ਵੀ ਆ ਗਏ ਅਖਬਾਰ ਚ ਅੱਜ
ਹੂੰ
ਚਾਰ
ਚਾਰ ਨੂੰ ਜਾਣਾ।
ਆ ਆਪਣੇ ਵਾਲਾ
ਤਰੀਕ ਚੱਲਣਾ।
ਹਾਂ
ਮੈਂ ਕਿਹਾ ਭਾਈ ਇਹਦਾ ਹੈ ਨਹੀਂ ਹਲੇ।
ਚੱਲ ਭਈਏ ਭਈਏ ਮਿੱਲ ਤਾਂ ਚੱਲਣ ਦੋ, ਭਈਏ ਦਾ ਆਈ ਜਾਊਗੇ।
ਚੱਲ ਆ ਜਾਣੇ ਭਈਏ। ਹਾਂ ਪਹਿਲਾਂ ਚਾਰ ਨੂੰ ਚੱਲਣਾ, ਉਹਨੇ ਪੰਜ ਚਾਰ ਦਿਨ ਹੈਰਾਨ ਕਰਨੇ, ਉਹ ਦਸ ਤੱਕ ਚੱਲਣਾ।
ਨਹੀਂ ਐਤਕੀ ਕਹਿੰਦੇ ਉਹ ਪਰ ਪਾਤੇ, ਹਾਂ
ਅੱਛਾ
ਐਕਚੁਅਲ ਸਮਾਨ ਕਹਿੰਦੇ ਨਵਾਂ ਪਾਤਾ ਹੈਗਾ।
ਬੈਲਰ ਪਾਤੇ,
ਅੱਛਾ
ਹਾਂ ਇਹਦਾ ਨਾ ਪਹਿਲ
ਦੋ ਘੰਟੇ ਚ ਪ੍ਰੈਸ਼ਰ ਚੱਕ ਤਾਂ ਕਹਿੰਦੇ ਮਿੱਲ ਨੇ।
ਅੱਛਾ
ਹੂੰ
ਮੇਰੀ ਗੱਲ ਸੁਣ ਲਾ, ਇਹਦਾ ਇਹਦਾ ਨਾ ਮੋਰਿੰਡੇ ਮਿੱਲ ਦਾ ਪਹਿਲੇ ਹੀ ਚਾਰ ਦਿਨ ਮੈਂ ਪਤਾ ਲੱਗ ਜਾਂਦਾ ਵੀ ਕਿੱਕਣਾ ਚੱਲਦਾ।
ਠੀਕ। ਹਾਂ ਹਾਂ ਇਹ ਤਾਂ ਹੈ।
ਹੂੰ
ਠੀਕ ਨਹੀਂ ਗੱਲ? ਪਿਛਲੇ ਪਿਛਲੇ ਸਾਲ ਦਸ ਦਿਨ ਬਾਅਦ ਅਸੀਂ ਅਸੀਂ ਚੱਲਿਆ ਇਹ।
ਹਾਂ
ਪਹਿਲੇ ਹੀ ਖੜ ਗਿਆ ਸਾਲਾ, ਮੈਂ ਕਹਿੰਦਾ ਚਾਲੀ ਘੰਟੇ ਦਾ ਇਹ ਚੱਲਦੀ ਸਾਰੇ।
ਬਹੁਤ ਦੇਰ ਖੜਾ ਰਿਹਾ।
ਸਮਾਨ ਨਵਾਂ ਪਾਉਣਾ ਗੰਨਾ ਫਾਇਦਾ ਹੈ।
ਉਹ ਚੱਲਦਾ ਨਵਾਂ ਨਵਾਂ ਫਰਕ ਪੈਂਦਾ।
ਮੋਰਿੰਡੇ ਮਿੱਲ ਜਿੰਨਾ ਗੰਨਾ ਕਿਸੇ ਨੂੰ ਨਹੀਂ ਹੈਗਾ ਆਪਣੇ ਏਰੀਆ ਮੈਂ ਗੰਨਾ ਥੋੜਾ ਕਿਤੇ।
ਨਹੀਂ ਹੈਗਾ ਬਹੁਤ ਗੰਨਾ ਆਪਣੇ ਏਰੀਏ ਦਾ।
ਫੇਰ ਜੇ ਉਹਦੇ ਸਾਡੇ ਦੰਦ ਦੁੰਦ ਸਹੀ ਹੋਣ,
ਹਾਂ ਹਾਂ
ਜਿੰਨਾ ਮਰਜ਼ੀ ਫੀਡ ਸਰਕਾਰ ਜਿੰਨਾ ਮਰਜ਼ੀ ਪ੍ਰੋਫਿਟ ਕੱਢ ਲਵੇ,
ਖਾ ਜਿੰਨਾ ਮਰਜ਼ੀ ਕਰਾਈ ਜਾ ਉੱਤੇ, ਹੋਰ ਕਿਆ।
ਇਹ ਤਾਂ ਹੈ।
ਚਲਾਉਣੇ ਵਾਲੇ ਬੰਦੇ ਸਹੀ ਚਾਹੀਦੇ ਆ,
ਚਲਾਉਣੇ ਵਾਲੇ।
ਚਲਾਉਣੇ ਵਾਲੇ ਨਹੀਂ ਨਾ ਸਹੀ ਮਿਲਦੇ।
ਠੀਕ ਨੀ? ਉਹਦੇ ਅਫਸਰ ਠੀਕ ਹੋਣਾ ਚਾਹੀਦੇ,
ਐਤਕੀ ਬੰਦੇ ਵਧੀਆ ਜਿਹੜੇ ਚੁਣੇ ਮੁੰਡੇ, ਹੂੰ ਉਹ ਵਧੀਆ ਕਰ ਰਹੇ ਆ ਕੰਮ।
ਹਾਂ ਬਹੁਤ ਫਰਕ ਹੈ ਹੁਣ।
ਵਧੀਆ ਹੈ।
ਹੂੰ
ਉਹ ਯਾਰ ਆਪਣੇ ਵਾਸਤੇ ਠੀਕ ਹੈ।
ਉਹ ਨਹੀਂ ਜਿਹੜੇ ਪ੍ਰਾਈਵੇਟ ਮਿਲ ਹੈ,
ਉਹ ਗਾਹਾਂ ਚੱਕਰ ਦੱਸਾਂ ਪਹਿਲਾਂ ਦੱਸਾਂ ਕਿਆ ਚੱਕਰ ਤਾਂ ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਤਾਂ ਹੁੰਦਾ ਵੀ ਕਿਹੜਾ ਡਾਇਰੈਕਟਰ ਬਣਿਆ ਪਿਆ ਕਿਹੜਾ ਕਿਆ ਬਣਿਆ ਹੋਇਆ, ਕੁਛ ਨਹੀਂ ਤਾਂ ਪਤਾ ਹੁੰਦਾ।
ਹਾਂ ਹਾਂ ਪਹਿਲਾਂ ਨਹੀਂ ਪਤਾ ਹੁੰਦਾ।
ਆ ਤਾਂ ਹੁਣ ਗਾਹਾਂ ਨਵੇਂ ਮੁੰਡੇ ਜਿਹੜੇ ਹੋਰ ਕਰਦੇ ਆ, ਹੁਣ ਬਾਪੂ ਨਾਲ ਨਹੀਂ ਤਾਂ ਗੰਨਾ ਲੈ ਜਾਂਦੇ ਤੇ ਇੱਥੇ ਤੇ ਮੁੜ ਆਉਂਦੇ ਤੇ ਆਪਾਂ ਨੂੰ ਵੀ ਮੈਨੂੰ ਵੀ ਹੁਣ ਪਤਾ ਲੱਗਿਆ ਵੀ ਇਹ ਵੋਟਾਂ ਪੈਂਦੀਆਂ ਬਾਅਦ ਮਾ ਕੇ ਕਿੰਨਾ ਟਾਈਮ ਹੋ ਗਿਆ ਜਾਂਦਿਆਂ ਨੂੰ।
ਇਹ ਤਾਂ
ਹੁਣ ਗਾਹਾਂ ਗਾਹਾਂ ਪਤਾ ਲੱਗਣ ਲੱਗ ਜਾਂਦਾ।
ਪਤਾ ਤਾਂ ਬਾਪੂ ਦਾ ਹੀ ਤਾਂ ਵੋਟਾਂ ਪੈਂਦੀ ਹੈ। ਬੰਦਾ ਹੀ ਤਾਂ ਸਹੀ ਬਣਦਾ ਹੁਣ, ਬੰਦੇ ਸਹੀ ਬਣਨ ਤਾਂ ਠੀਕ ਹੈ।
ਹੂੰ ਬੰਦੇ ਹੁਣ ਸਹੀ ਬਣੇ ਆ, ਮਿੱਲ ਦਾ ਕੰਮ ਵੀ ਹੁਣ ਮਿੱਲ 'ਚ ਤਾਂ ਹੀ ਚੱਲਣ ਲੱਗਿਆ।
ਆਹੋ ਫਿਰ ਠੀਕ ਹੈ, ਨਹੀਂ ਸਮਾਨ ਸਮੂਨ ਬਦਲਣ
ਹੁਣ ਤਰੀਕ ਵੀ ਇੱਕ ਮਿਲੀ ਆ ਵੀ ਆਹ ਤਰੀਕ ਨੂੰ ਚੱਲਣਾ ਹੈ।
ਹਾਂ ਹਾਂ ਚਾਰ ਨੂੰ ਬਸ ਬਸ।
ਸਹੀ ਚੱਲੇ ਵਾ, ਖੜਤ ਨਾ ਹੋਵੇ ਕਦੇ। ਠੀਕ ਨਾਲ ਟਾਈਮ ਨਾਲ ਚੱਲੇ, ਟਾਈਮ ਨਾਲ ਬੰਦ ਹੋਵੇ।
ਕਈ ਸਾਲ ਹੋ ਗਏ, ਕਈ ਸਾਲ ਹੋ ਗਏ। ਇੱਕ ਨਾ ਰੰਧਾਵਾ ਆਇਆ ਤਾ, ਉਹ ਕਹਿੰਦਾ ਵੀ ਮਿੱਲ 'ਚ ਨਾ ਜ਼ਿਮੀਂਦਾਰਾਂ ਨੂੰ ਹੈਰਾਨ ਨਾ ਕਰੋ ਵੀ ਅੱਠ ਘੰਟੇ ਤੋਂ ਵੱਧ ਕਿਸੇ ਟਾਈਮ ਨਹੀਂ ਲੱਗਣਾ ਚਾਹੀਦਾ।
ਹਾਂ ਹਾਂ
ਉਹ ਸੀਜ਼ਨ ਅੱਠ ਘੰਟੇ ਲੱਗਦੇ ਰਹੇ ਕੁਦਰਤੀਓ। ਪਰਚੀ ਉਹ ਸਭ ਛੱਡੀ ਉਹਨਾਂ ਨੇ, ਜਾਣਾ ਅੱਠ ਘੰਟੇ 'ਚ ਵਿਹਲੇ, ਜਾਣਾ ਅੱਠ ਘੰਟੇ 'ਚ ਵਿਹਲੇ।
ਐਤਕੀ ਕੈਲੰਡਰ ਵੀ ਵਧੀਆ ਬਣਿਆ ਹੋਊਗਾ।
ਉਹ ਅਫਸਰਾਂ ਅਫਸਰ ਵੀ ਇੱਕ, ਸਾਨੂੰ ਸਾਨੂੰ ਨਹੀਂ ਪਤਾ, ਸਾਨੂੰ ਪਤਾ।
ਹੂੰ ਹੂੰ
ਇੱਥੇ ਕੈਂਪ ਲੱਗਿਆ ਪਿਆ ਤਾ ਉਹ ਕਾਲੇ ਦੀ ਮੋਟਰ ਉੱਪਰ।
ਅੱਛਾ।
ਉੱਥੇ ਗੰਨੇ ਨੂੰ ਦੱਸੋ ਵੀ ਕਿੰਨਾ ਕਿੰਨਾ ਕੁ ਨਿਕਲਦਾ।
ਹਾਂ
ਹੁਣ ਜ਼ਿਮੀਂਦਾਰਾਂ ਨੂੰ ਤਾਂ ਪਤਾ ਵੀ ਭਾਈ ਬੀਜੜ ਘੱਟ ਨਿਕਲਦਾ, ਥੋੜਾ ਜਿਹਾ ਮੁੰਡਾ ਵੱਜ ਜਾਂਦਾ।
ਹਾਂ, ਮੁੰਡਾ ਵੱਧਦਾ, ਠੀਕ ਆ।
ਠੀਕ ਨਹੀਂ ਗੱਲ?
ਹਾਂ ਹਾਂ ਹਾਂ, ਮੁੰਡੇ ਬੀਜੇ ਕਰੋ ਹੈ।
ਕਹਿੰਦਾ ਫਿਰ ਤੁਸੀਂ ਮੁੰਡਾ ਕਾਹਤੇ ਨਹੀਂ ਲਾਉਂਦੇ? ਵੀ ਮੁੰਡੇ ਹੀ ਬੀਜੇ ਕਰੋ ਤੁਸੀਂ, ਵੀ ਬੀਜੜ ਨਾ ਬੀਜੋ।
ਹਾਂ, ਬੀਜਣ ਨਾ ਬੀਜੋ।
ਮਗਾਉਣ ਦੀ ਗੱਲ ਨਹੀਂ,
ਕਿਤਾਬੀ ਕਿਤਾਬੀ ਕਿਤਾਬੀ।
ਹਾਂ, ਸਭ ਕਿਤਾਬੀ ਅਫਸਰ ਹੈ।
ਕਿਤਾਬੀ ਆ ਕੀੜੇ ਆ। ਜਾਂ ਜਾਂ ਅਗਲਾ ਗਰਾਊਂਡ ਲੈਵਲ ਪਰ ਆਉਂਦਾ ਨਾ, ਜਾਂ ਪਤਾ ਲੱਗਦਾ ਵੀ ਕਿੱਕਣਾ ਆਉਂਦਾ ਗੰਨਾ ਹੈ ਕਿ ਨਹੀਂ।
ਹਾਂ ਹਾਂ, ਇਹ ਤਾਂ ਹੈ।
ਹਾਂ, ਜਿਹੜਾ ਕਿਤਾਬਾਂ ਕੋਲ ਸੜਕਾਂ ਬਣ ਜਾਂਦੀਆਂ,
ਹਾਂ ਹਾਂ, ਉਹ ਕੰਮ ਹੈ।
ਉਹ ਕੰਮ ਹੈ।
ਹੂੰ।
ਐ ਸੜਕ ਨੂੰ ਵੀ ਲੱਗਿਆ ਹੁਣ ਪੱਥਰ ਗਿਰਨ।
ਕਿਹੜੀ ਨੂੰ?
ਐ ਕਮਾਲ ਬਗਿੰਨੀ ਨੂੰ
ਲੈ ਕਮਾਲ ਵਾਲੇ ਮੈਂ ਕਾਈਨੌਰ ਵਾਲੀ ਬਣ ਗਈ।
ਅੱਛਾ, ਹਾਂ, ਬਣਦੀ ਉਹ ਤਾਂ ਗਿਆ ਤਾਂ ਉਹਨੂੰ
ਹਾਂ, ਬਣਦੀ ਆਉਂਦੀ ਕਾਈਨੌਰ ਵਾਲਾ ਰੋਡ। ਹਾਂ, ਚੌੜੀ ਉਨੀ ਕਰਤੀ।
ਚੌੜੀ ਤਾਂ ਨਹੀਂ ਕਰੀ ਜਿੰਨੀ ਪਹਿਲਾਂ ਉਨੀ ਉਹ ਹੈ।
ਹਾਂ, ਲੁੱਕ ਪੈਂਦੀ ਕਹਿੰਦੇ ਬਹੁਤ।
ਲੁੱਕ ਪੈ ਗਈ ਕਹਿੰਦੇ।
ਪੈ ਗਈ ਸਾਰੀ ਭਰੇ, ਬਸ ਫੇਰ ਪੈ ਗਈ ਲੁੱਕ।
ਹਾਂ, ਸਰੇ ਤੋਂ ਪੈ ਗਈ।
ਚੱਲ ਵੀ ਗੰਨਾ ਜਾਊ ਤੈਨੂੰ ਇੱਥੇ
ਗੰਨਾ ਇੱਧਰ ਨੂੰ ਜਾਊ, ਬਹੁਤ ਵਧੀਆ ਇੱਕ ਤਾਂ।
ਹਾਂ, ਉਹ ਇੱਧਰ ਨੂੰ ਥੋੜੀ ਟ੍ਰੈਫਿਕ ਬਹੁਤ ਆ, ਟਰੱਕ ਖਾਨਾ ਬਹੁਤ ਹੋ ਗਿਆ।
ਸੜਕ ਤਾਂ ਆ ਗਈ ਕੰਮ ਦੀ ਹੈ।
ਹਾਂ, ਹੁਣ ਇੱਧਰ ਨੂੰ ਟਰੱਕ ਜਮਾ ਹੀ ਘੱਟ
ਉਹਨੂੰ ਟਰੱਕ ਜ਼ਿਆਦਾ ਹੋਣੇ ਐ।
ਹੈ ਲੋਟ ਇੱਧਰ ਨੂੰ, ਇੱਧਰ ਨੂੰ ਕੁਝ ਨਹੀਂ ਹੈਗਾ।
ਜਾਣਾ, ਇੱਧਰ ਨੂੰ ਕੁਛ ਨਹੀਂ ਹੈਗਾ।
ਇਧਰ ਨੂੰ ਰੋਡ ਰੋਡ ਬਹੁਤ ਚੌੜਾ ਬਾਈ।
ਹਾਂ, ਇੱਧਰ ਨੂੰ ਥੋੜਾ ਜਿਹਾ ਟਾਈਮ ਲੱਗਦਾ, ਇਹਨੂੰ ਲੋਟ ਆ ਕੰਮ।
ਇੱਧਰ ਰੋਡ ਚ ਉਹ ਕੋਈ ਟਾਈਮ ਲੱਗਦਾ, ਘੰਟਾ ਤਾਂ ਕੋਈ ਜ਼ਿਆਦਾ ਨਹੀਂ ਹੈਗਾ, ਇੱਕ ਘੰਟਾ ਸੱਤ ਕੁ ਮਿੰਟ
ਹੂੰ।
ਇਧਰ ਨੂੰ ਜਿਹੜੀ ਇਧਰ ਨੂੰ ਆਏ ਆ ਵੀ ਮੋਰਿੰਡਾ ਪਾਰ ਕਰਨ ਪੈਂਦੇ ਇਧਰ ਨੂੰ।
ਲੱਗਦੇ ਯਾਰ, ਉਹਦਾ ਕੋਈ ਫਰਕ ਨਹੀਂ ਹੈਗਾ।
ਉਹ ਕੋਈ ਚੱਕਰ ਨਹੀਂ ਹੈਗਾ, ਸਾਰਾ ਕੁਝ ਹੋ ਜਾਣਾ।
ਉਧਰ ਉਧਰ ਤੇ ਵਿੱਚ ਆ ਜਾਣਾ ਮਿਲਦੇ ਸਿੱਧਾ, ਆਹ ਫਰਕ ਹੈ।
ਹਾਂ, ਬਸ ਬਸ, ਬਹੁਤ ਟਰੱਕ, ਉਹਦਾ ਟਰੱਕ ਜ਼ਿਆਦਾ ਏ।
ਉਧਰ ਨੂੰ ਟਰੱਕ ਜ਼ਿਆਦਾ। ਹਾਂ
ਹੁਣ ਟਰੱਕ ਹੋਰ ਵੱਧ ਜਾਣੀ।
ਚਲੋ ਫਿਰ ਦੇਖਦੇ ਆ, ਚੱਲੀਏ ਫਿਰ ਖਿੱਚੀਏ ਕੰਮ ਨੂੰ।
ਹੈ ਵਾਹ, ਚੱਲ
ਹੂੰ।
ਹਾਂ ਹਾਂ।
ਦੇਖ।
ਚਲੋ ਠੀਕ ਆ ਜੀ ਬਾਈ, ਕਰਦੇ ਆ ਫਿਰ।
ਠੀਕ ਹੈ ਜੀ।
ਚੱਲ ਬਾਈ।